ਫਿਰੋਜ਼ਪੁਰ ਛਾਉਣੀ 30 ਮਿੰਟਾਂ ਲਈ ਪੂਰੀ ਤਰ੍ਹਾਂ ਹਨੇਰਾ ਰਿਹਾ, ਜਿਸ ਦੀ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਗਈ ਹੈ। ਇਹਨਾਂ ਵੀ ਕਿਹਾ ਗਿਆ ਸੀ ਕਿ ਘਰਾਂ ਦੇ ਬਾਹਰ ਤੇ ਇਨਵੇਟਰਾਂ ਤੇ ਜਨਰੇਟਰਾਂ ਦੀਆਂ ਲਾਈਟਾਂ ਵੀ ਨਹੀਂ ਜਗਣੀਆਂ ਚਾਹੀਦੀਆਂ। ਲੋਕਾਂ ਨੇ ਆਪਣੀਆਂ ਲਾਈਟਾਂ ਬੁਝਾਈਆਂ ਤੇ ਕੈਂਟ ਵਿੱਚ ਹਨੇਰਾ ਛਾ ਗਿਆ। ਹਾਲਾਂਕਿ ਪੁਲਿਸ ਨੇ ਬਲੈਕਆਊਟ ਤੇ ਨਾਕਾਬੰਦੀ ਕਰਕੇ ਜਾਂਚ ਕੀਤੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਰਿਹਰਸਲ ਲਈ ਕੈਂਟ ਇਲਾਕੇ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ।
ਜਾ ਰਹੀ ਹੈ ਔਰ ਕੀ ਇੰਤਜ਼ਾਮ ਕੀਤੇ ਗਏ ਨੇ ਔਰ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਇਹ 9 ਤੋਂ 9:30 ਦੇ ਦਰਮਿਆਨ ਕਰਾਈ ਜਾ ਰਹੀ ਹੈ ਜੀ। ਲਾਈਟਾਂ ਵੇਖੋ ਪੂਰੀ ਤਰ੍ਹਾਂ ਬੰਦ ਕਰਦੇ ਨੇ, ਲੋਕ ਵੀ ਕਾਫੀ ਸਹਿਯੋਗ ਦੇ ਰਹੇ ਨੇ।
ਮਾੜਾ ਪਿੱਛੇ ਕਰੀ ਮੋਬਾਈਲ।
ਜੇਕਰ ਕੋਈ ਬਾਈ ਚਾਂਸ ਜਿਹਨੂੰ ਨਹੀਂ ਪਤਾ, ਕੋਈ ਲਾਈਟ ਜਗਾ ਕੇ ਜਾਂਦਾ, ਉਹ ਅਸੀਂ ਆਫ ਕਰਾ ਰਹੇ ਹਾਂ। ਸਾਡੀ ਪੁਲਿਸ ਪੂਰੀ ਡਿਊਟੀ ਕਰ ਰਹੀ ਹੈ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
9 ਤੋਂ 9:30 ਜੀ।
ਕੀ ਕੀ ਇਹਤਿਆਤਨ, ਕਿਹੜਾ ਏਰੀਆ ਹੈਗਾ ਹੈ ਔਰ ਕਿੱਥੇ ਕਿੱਥੇ ਇਹ ਕਿੰਨੀ ਕਿੰਨੀ ਸਿਕਿਉਰਿਟੀ ਲੱਗੀ ਹੈ ਤੁਹਾਡੀ?
ਇਹ ਸਾਰਾ ਕੰਟੋਨਮੈਂਟ ਦਾ ਜਿੰਨਾ ਵੀ ਏਰੀਆ ਹੈ ਜੀ, ਉਹਦੇ ਵਿੱਚ ਵੇਖੋ ਅਸੀਂ ਵੀ ਆ ਰਹੇ ਸੀ, ਗੱਡੀ ਦੀ ਲਾਈਟ ਆਫ ਕੀਤੀ ਹੋਈ ਸੀ। ਬਾਕੀ ਸਾਰੀ ਜਨਤਾ ਵਿੱਚ ਸਾਡੀ ਸਾਰੀ ਫੋਰਸ ਲੱਗੀ ਹੈ, ਲੋਕ ਵੇਖੋ ਫੋਰਸ ਖੜੀ ਹੈ।
ਤੁਹਾਡੇ ਵੱਲੋਂ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ ਨੇ?
ਸਾਡੇ ਵੱਲੋਂ ਇਹੀ ਕਿਹਾ ਗਿਆ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਲਾਈਟਾਂ ਆਫ ਰੱਖੋ, ਔਰ ਉਹਨਾਂ ਨੇ ਕਰ ਦਿੱਤੀਆਂ। ਲਾਈਟ ਵੇਖੋ ਸਾਰੀ ਆਫ ਹੈ, ਤੁਸੀਂ ਸਾਰੇ ਦੇਖ ਸਕਦੇ।
नाम है और ये कौन सी जगह है?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਇਹ ਕਾਕੇ ਦਾ ਢਾਬਾ ਹੈ ਤੇ ਕੈਂਟ ਦੇ ਵਿੱਚ ਸਥਿਤ ਹੈ। ਇਹ ਬਿਲਕੁਲ ਆਪੋਜੀਟ ਕਚਹਿਰੀਆਂ ਦੇ ਨੇੜੇ ਹੈ।
आज सर क्या हुआ है 9 बजे से लेकर 9:30 बजे?
आज इन्होंने ब्लैकआउट का एक निरीक्षण किया है, भाई देखते हैं कितना का सहयोग मिलता है, लेकिन सहयोग तो पूरा रहा है मेरे ओर से, मेरे हिसाब से तो बहुत बिल्कुल रहा है। घरों की लाइटें और बाज़ार की लाइटें, जो हमारे ढाबे वालों की सबकी लाइटें बंद सी बिल्कुल थी। लेकिन थोड़ा सा मेरे को इस गल का महसूस हुआ है कि कारें वगैरह या स्कूटर वगैरह की लाइटें जो जब चलते रहे हैं, ये अच्छा नहीं लगा। लेकिन ब्लैक आउट में तो ये चाहिए था कि एक माचिस की तीली भी नहीं जलनी चाहिए थी मेरे हिसाब से। जैसे मैंने 71 की लड़ाई में देखी थी ना ब्लैक आउट, 7 दिन मैंने देखी थी, तो उसके हिसाब से तो ये देखा मैंने कि ब्लैक आउट का कोई मकसद या बना नहीं पूरा सर। तो बाकी दुकानों से, घरों से तो बिल्कुल पूरा सहयोग है और हम सरकार के साथ खड़े हैं, बिल्कुल खड़े हैं और हम नहीं चाहते कि किसी तरह का कोई ऐसा भी सरकार का उल्लंघन किया जावे, सरकार के साथ खड़े हैं।
ये मॉक ड्रिल की गई है, ये रिहर्सल की गई थी,
ये रिहर्सल ही लग रही है, ये हमको तो रिहर्सल ही लग रही है जी, बिल्कुल।
कंटोनमेंट बोर्ड के तरफ से की गई है।
हाँ जी, हाँ जी, कैंट बोर्ड के तरफ से।
ਇਹ ਕੈਂਟ ਬੋਰਡ ਵੱਲੋਂ ਮੌਕ ਡਰਿਲ ਕੀਤੀ ਗਈ ਹੈ ਜੀ। ਅੱਜ ਇੱਥੇ ਸਾਰਾ ਬਲੈਕ ਆਊਟ ਦਾ ਉਹਨਾਂ ਨੇ ਮੈਸੇਜ ਪਾਇਆ ਸੀਗਾ ਸਾਰਿਆਂ ਨੂੰ ਤੇ ਹਾਂਜੀ, ਪੂਰਾ ਸਮਰਥਨ ਦਿੱਤਾ ਜੀ, ਪੂਰੇ ਦੁਕਾਨਦਾਰਾਂ ਨੇ, ਘਰਾਂ ਨੇ, ਸਭ ਨੂੰ ਪੂਰਾ ਸਮਰਥਨ ਮਿਲਿਆ ਜੀ ਉਹਨਾਂ ਨੂੰ।
ਤਾਂ ਬਲੈਕਆਊਟ ਹੋਇਆ ਫਿਰ?
ਇਹ ਇੱਕ ਰਿਹਰਸਲ ਹੈ, ਮਤਲਬ ਕਿ ਜਿਸ ਦੇ ਸਿਚੁਏਸ਼ਨ ਬਣੀ ਹੋਈ ਹੈ ਲੜਾਈ ਦੀ, ਉਸ ਲਈ ਇਹ ਇੱਕ ਰਿਹਰਸਲ ਉਹਨਾਂ ਨੇ ਕਰਵਾਈ ਹੈ ਜੀ।
ਇਹ ਦੁਕਾਨਾਂ ਤੇ ਲਾਈਟਾਂ ਬੰਦ ਸੀ, ਘਰਾਂ ਦੀ ਲਾਈਟਾਂ ਬੰਦ ਸੀਗੀਆਂ।
ਹਾਂਜੀ ਸਰ, ਹਾਂਜੀ, ਪੂਰਾ ਸਮਰਥਨ ਜੋ ਵੀ ਮਤਲਬ ਕਿ ਮੈਸੇਜ ਸਾਨੂੰ ਆਇਆ ਸੀਗਾ, ਪੂਰਾ ਸਮਰਥਨ ਜੋ ਆਪਣਾ ਕੈਂਟ ਬੋਰਡ ਨੂੰ, ਫੌਜ ਨੂੰ, ਸਭ ਨੂੰ ਦਿੱਤਾ ਜੀ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਅੰਮ੍ਰਿਤਪਾਲ।